ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਨਾ vlog ਬਣਾਉਣ ਗਿਆ ਸੀ ਪਿੰਡ ਬੰਡਾਲੇ, ਪਰ ਫਿਰ ਮੈਂ ਜਿੱਥੇ ਜਾਣਾ ਸੀ ਉਹ ਸੀ ਇੱਕ ਡੇਰਾ। ਡੇਰਾ ਯਾਨੀ ਕਿ ਜਿਸ ਤਰ੍ਹਾਂ ਕਿਸੇ ਦੀ ਬੰਬੀ ਹੁੰਦੀ ਆ, ਬੰਬੀ ਸੀ ਕਿਸੇ ਦੀ। ਮੈਂ ਸੋਚਿਆ ਇੱਦਾਂ ਜਾਣਾ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਦੱਸ ਕੇ ਫਿਰ ਜਾਵਾਂਗੇ। ਇਸ ਤਰ੍ਹਾਂ ਕਈ ਵਾਰੀ ਨਾ ਕੋਈ ਚੋਰੀ ਕਰਕੇ ਗਿਆ ਹੋਵੇ ਤੇ ਬਾਅਦ 'ਚੋਂ ਨਾਂ ਸਾਡਾ ਲੱਗ ਜੇ ਕਿ ਸ਼ਾਇਦ ਇਹ ਚੋਰੀ ਕਰਨ ਆਇਆ ਸੀ। ਸੋ ਮੈਂ ਅੱਜ ਤੁਹਾਨੂੰ ਹੋਰ ਕਿਸੇ ਥਾਂ ਤੇ ਤੇ ਸੈਰ ਕਰਾ ਨਹੀਂ ਸਕਿਆ, ਤੇ ਆਪਣੇ ਪਿੰਡ ਦੀ ਬੰਬੀ ਤੇ ਲਾਗੇ ਬੰਨੇ ਦੀ ਥੋੜ੍ਹੇ ਬਹੁਤੇ ਸੈਰ ਕਰਾਉਣਾ ਚਾਹੁੰਦਾ। ਆਹ ਦੇਖੋ ਜੀ ਮੋਟਰ, ਤੇ ਆਹ ਜਿਹੜਾ ਤੁਸੀਂ ਕਮਰਾ ਦੇਖ ਰਹੇ ਜੀ ਨਾ, ਇਹ ਆਹ ਪਹਿਲਾਂ ਤੁਹਾਨੂੰ ਮੈਂ ਥਾਂ ਵਿਖਾਦਾ। ਇਹ ਹਵੇਲੀ ਆ ਸਾਡੇ ਪਿੰਡ 'ਚ। ਉਹ ਸਾਹਮਣੇ ਜਹਾਜ਼ ਵਾਲੀ ਕੋਠੀ ਤੁਹਾਨੂੰ ਪਹਿਲਾਂ ਵਿਖਾਦਾ, ਜਹਾਜ਼ ਵੇਖੋ ਜੀ। ਤੇ ਜਹਾਜ਼ ਵਾਲੀ ਕੋਠੀ ਆ ਜਿਨ੍ਹਾਂ ਦੀ, ਉਹ ਪਰਿਵਾਰ ਸਾਰਾ ਬਾਹਰ ਦੇ ਮੁਲਕ ਰਹਿੰਦਾ। ਤੇ ਆਹ ਜਿਹੜੀ ਥਾਂ ਵਾ ਨਾ, ਆਹ ਪਰਲੇ ਬੰਨੇ ਸਾਡਾ ਘਰ ਇਹਦੇ, ਤੇ ਆਹ ਥਾਂ ਸਾਰੀ ਉਹਨਾਂ ਦੀ ਆ। ਉਹ ਜਿਹੜੇ ਬਜ਼ੁਰਗ ਸੀ, ਉਹ ਕਿਸੇ ਸਮੇਂ ਪਿੰਡ ਦੇ ਸਰਪੰਚ ਹੁੰਦੇ ਸੀ। ਲਾਗੇ ਲਾਗੇ ਜਿੰਨੇ ਪਿੰਡ ਆ ਨਾ, ਸਾਰਿਆਂ ਦਾ ਇੱਕੋ ਹੀ ਉਦੋਂ ਸਰਪੰਚ ਹੁੰਦਾ ਸੀ, ਪੁਰਾਣੇ ਸਮੇਂ ਦੀ ਗੱਲ ਹੈ। ਹੁਣ ਤੇ ਚਲੋ ਹਰ ਪਿੰਡ ਦੇ ਵਿੱਚ ਕਈ ਕਈ ਸਰਪੰਚ ਬਣੇ ਫਿਰਦੇ। ਤੇ ਇਹ ਸਾਰੀ ਜਗ੍ਹਾ ਉਹਨਾਂ ਸੀ ਤੇ ਹੁਣ ਦੋ ਭਰਾਵਾਂ ਦੇ ਹਿੱਸੇ ਆਉਂਦੀ ਹੈ। ਜਿਸ ਤਰ੍ਹਾਂ ਕਿ ਉਹ ਜਿਹੜਾ ਗੇਟ ਲੱਗਾ ਸਾਹਮਣੇ, ਉਹ ਜਿਹੜਾ ਭਰਾ ਉਹ ਅੰਮ੍ਰਿਤਸਰ ਰਹਿੰਦਾ, ਉਹਦੀ ਵੀ ਡੈਥ ਹੋ ਚੁੱਕੀ ਆ, ਉਹਨਾਂ ਦੇ ਬੱਚੇ ਨੇ ਅੰਮ੍ਰਿਤਸਰ। ਤੇ ਇੱਧਰਲੇ ਬੰਨੇ ਵਾਲੀ ਥਾਂ ਜਾਂ ਆਹ ਜਿਹੜੀ ਮੋਟਰ ਆ, ਉਹ ਆਹ ਜਹਾਜ਼ ਵਾਲੀ ਕੋਠੀ ਵਾਲਿਆਂ ਦੀ ਆ। ਤੇ ਇਹ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਸੀ, ਇਹ ਉਦੋਂ ਇੱਥੇ ਲੈਟਰਿੰਗ ਬਣਾਈ ਹੁੰਦੀ ਸੀ ਤੇ ਉੱਪਰਲੇ ਬੰਨੇ ਇਹਦੇ ਚੁਬੱਚਾ ਸੀ। ਚੁਬੱਚਾ ਅਜੇ ਵੀ ਹੈਗਾ ਵਿੱਚ, ਅਗਲੇ ਬੰਨੇ ਚੁਬੱਚਾ, ਤੁਹਾਨੂੰ ਮੈਂ ਥੋੜ੍ਹਾ ਵਿਖਾ ਹੀ ਦੇਵਾਂ। ਇੱਥੇ ਬੰਬੀ ਦਾ ਪਾਣੀ ਜਿਹੜਾ ਉਹ ਤਾਂਹ ਨੂੰ ਚੜ੍ਹਦਾ ਹੁੰਦਾ ਸੀ ਤੇ ਇਸ ਪਾਣੀ ਨਾਲ ਇੱਥੇ ਨਹਾਉਂਦੇ ਵੀ ਹੁੰਦੇ ਸੀ। ਜਿਸ ਤਰ੍ਹਾਂ ਕਿ ਆਹ ਵੇਖੋ, ਆਹ ਜਿਹੜੀ ਬੰਦ ਕਰ ਦਿੱਤੀ ਆ ਤੇ ਆਹ ਜਿਹੜਾ ਚੁਬੱਚਾ ਵਾ, ਆਹ ਉੱਤੋਂ ਲੈਂਟਰ ਜਿਹੜਾ ਟੁੱਟ ਗਿਆ, ਕਾਫੀ ਪੁਰਾਣਾ। ਇੱਥੇ ਖੁਰਲੀ ਬਣਾਈ ਹੁੰਦੀ ਸੀ ਕੱਪੜੇ ਕੁਪੜੇ ਧੋਣ ਨੂੰ। ਆਹ ਚੁਬੱਚਾ ਇਹ ਬਾਅਦ ਚੋਂ ਬਣਾਇਆ ਗਿਆ, ਹੁਣ ਹੀ ਥੋੜ੍ਹਾ ਸਮਾਂ ਪਹਿਲਾਂ। ਇਹਦੀ ਸ਼ਾਇਦ ਡੇਟ ਵੀ ਲਿਖੀ ਹੋਣੀ, ਤੁਹਾਨੂੰ ਵਿਖਾ ਦੇਣਾ। ਸੰਨ 1/1/16 ਲਿਖੀ ਹੈ ਇੱਥੇ, ਇਹਦਾ ਮਤਲਬ 2016 'ਚ ਬਣਿਆ ਜੀ। ਤੇ ਆਹ ਜਿਹੜੀਆਂ ਪੈਲੀਆਂ ਸਾਰੀਆਂ, ਇਹ ਇਹਨਾਂ ਦੀਆਂ ਪੈਲੀਆਂ ਸੀ, ਹੁਣ ਵੀ ਇਹਨਾਂ ਦੀਆਂ ਪੈਲੀਆਂ ਵੈਸੇ। ਤੇ ਬਾਕੀ ਹੋਰ ਵੀ ਦੂਜੇ ਦੀ ਜ਼ਿਮੀਂਦਾਰਾਂ ਦੀ ਹੋਈਆਂ। ਆਹ ਅੰਬ ਦਾ ਬੂਟਾ, ਇਹਨੂੰ ਅੰਬ ਵੀ ਬੜੇ ਲੱਗਦੇ ਆ। ਤੇ ਇਹ ਪੈਲੀ ਜਿਹੜੀ ਆ ਅੰਬ ਵਾਲੀ, ਆਹ ਸਾਹਮਣਾ ਘਰ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਇਹਨਾਂ ਦੀ ਹੈ। ਤੇ ਆਹ ਪੈਲੀ ਜਿਹੜੀ ਆ, ਜਿਹੜੀ ਪੈਲੀ 'ਚ ਮੈਂ ਖਲੋਤਾ ਇਸ ਵੇਲੇ, ਹੈ ਨਾ, ਇਹ ਪੈਲੀ ਆ ਕੋਠੀ ਵਾਲਿਆਂ ਦੀ, ਜਿਹੜਾ ਪਰਿਵਾਰ ਸਾਰਾ ਬਾਹਰ ਆ। ਉਹ ਬਜ਼ੁਰਗ ਜਿਹੜੇ ਸੀ ਦੋਵੇਂ ਜੀ, ਉਹ ਦੁਨੀਆ ਤੇ ਨਹੀਂ ਰਹੇ, ਕਿਉਂਕਿ ਗੁਰਬਾਣੀ ਕਹਿੰਦੀ ਆ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਜਿਹੜਾ ਦੁਨੀਆ ਤੇ ਆਇਆ ਉਹਨੇ ਜਾਣਾ ਹੈਗਾ ਇੱਕ ਦਿਨ। ਸੋ ਆਪਣੀ ਉਮਰ ਭੋਗ ਕੇ ਗਏ ਨੇ ਤੇ ਬੜੀ ਵਧੀਆ ਉਮਰ ਭੋਗ ਕੇ ਗਏ ਦੋਵੇਂ ਜੀ, ਸੁਭਾਅ ਚੰਗੇ ਸੀ ਉਹਨਾਂ ਦੇ। ਤੇ ਆਹ ਸਾਡੇ ਘਰ ਦਾ ਮਗਰਲਾ ਬੰਨਾ ਵਾ, ਦੇਖ ਸਕਦੇ ਤੁਸੀਂ, ਟੁੱਟਾ ਜਿਹਾ।
ਤੇ ਆਹ ਜਿਹੜਾ ਕਿ ਹੁਣ ਠੇਕੇ ਤੇ ਪੈਲੀ ਆ ਇਹ, ਉਹਨਾਂ ਨੇ ਮਗਰੋਂ ਛਿੱਲਾਂ ਲਾਈਆਂ। ਵੈਸੇ ਜਿਹੜਾ ਖੰਭਾ ਨਾ, ਇਹ ਖੰਭੇ ਤੋਂ ਜਿੱਦਾਂ ਜਿੱਦਾਂ ਖੰਭੇ ਦਾ ਇੱਥੇ ਵਕਵਾ ਨਾ, ਇੱਦਾਂ ਹੀ ਉੱਥੇ ਕਾਫੀ ਜਿਹੜਾ ਮਗਰਲੇ ਬੰਨੇ ਮਿੱਟੀ ਵਾਹਵਾ ਸੀ, ਪਰ ਇਹਨਾਂ ਨੇ ਹੌਲੀ ਹੌਲੀ, ਠੇਕੇਦਾਰ ਆ, ਠੇਕੇਦਾਰਾਂ ਨੂੰ ਤੁਹਾਨੂੰ ਪਤਾ ਹੀ ਹੈ ਜਿਹੜੀ ਆਦਤ ਹੁੰਦੀ ਆ, ਉਹਨਾਂ ਨੇ ਹੌਲੀ ਹੌਲੀ ਕਰਕੇ ਉਹ ਕੰਧ ਦੇ ਨਾਲ ਲੈ ਗਿਆ। ਹੁਣ ਗੁਰੂ ਕਿਰਪਾ ਕਰੇ ਵੀ ਕੰਧ ਨਾ ਡਿੱਗੇ ਸਾਡੀ, ਤੇ ਕਿਉਂਕਿ ਕੰਧ ਦੇ ਨਾਲ ਬਿਲਕੁਲ ਚਲ ਗਈ ਹੈ ਤੇ ਕਹੀਦਾ ਨਹੀਂ ਆ, ਜੇ ਕਹੀਏ ਤੇ ਫਿਰ ਅਗਲਾ ਗੁੱਸਾ ਕਰਦਾ ਨਾ, ਤੇ ਇਹਦੇ ਨਾਲੋਂ ਚੰਗਾ ਲੜਾਈ ਨਾਲੋਂ ਕੁਝ ਕਵੇ ਨਾ। ਉਹ ਜਿਹੜਾ ਖੰਭਾ ਲੱਗਾ ਇਹ ਪੈਲੀ 'ਚ, ਇਹਨਾਂ ਦੀ ਪੈਲੀ 'ਚ ਲੱਗਾ, ਉਹ ਟਾਹਲੀਆਂ ਜਿਹੜੀਆਂ ਨਜ਼ਰ ਆ ਰਹੀਆਂ, ਉੱਥੇ ਵੀ ਇੱਕ ਬੰਬੀ ਹੈ, ਤੁਹਾਨੂੰ ਅੱਗੇ ਵਿਖਾਈ ਸੀ ਇੱਕ ਵਾਰੀ। ਇਹ ਸਾਰੀ ਇਹਨਾਂ ਦੀ ਪੈਲੀ ਹੈ। ਉਹ ਜਿਹੜੀ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਆ, ਸ਼ੈੱਡ ਨਜ਼ਰ ਆ ਰਿਹਾ, ਇੱਥੇ ਇਹਨਾਂ ਨੇ ਗਾਵਾਂ ਰੱਖੀਆਂ, ਇਹ ਵੀ ਪਿੰਡ ਦੇ ਹੀ ਨੇ, ਇਹ ਦੁੱਧ ਪਾਉਂਦੇ ਨੇ ਵੇਰਕਾ ਡੇਅਰੀ ਨੂੰ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਜਿਹੜੀ ਚਿੱਟੀ ਗਲੀ ਵਾਲਾ ਗੁਰਦੁਆਰਾ ਸਾਹਿਬ ਦੀ ਇਹ ਇਮਾਰਤ ਨਜ਼ਰ ਆ ਰਹੀ ਹੈ। ਤੇ ਆਹ ਬੰਨਾ ਜਿਹੜਾ ਸਾਹਮਣੇ ਸੜਕ ਤੋਂ ਸਿੱਧਾ ਪਿੰਡ ਵਿੱਚ ਆਉਂਦਾ। ਥੋੜ੍ਹੇ ਜਿਹੇ ਘਰ ਨੇ ਇੱਥੇ, ਤਕਰੀਬਨ 15-20 ਘਰ ਹੋਣਗੇ। ਉਹ ਸਾਹਮਣੇ ਤੁਹਾਨੂੰ ਗੱਡੀਆਂ ਨਜ਼ਰ ਆ ਰਹੀਆਂ ਨੇ ਚੱਲਦੀਆਂ, ਉਹ ਮੇਨ ਸੜਕ ਹੈ ਜੰਡਿਆਲਾ ਤਰਨ ਤਾਰਨ ਦੀ। ਤੇ ਇੱਧਰੋਂ ਆਹ ਰਸਤਾ ਪੈਲੀਆਂ ਨੂੰ ਚਲ ਜਾਂਦਾ। ਤੇ ਆਹ ਹਵੇਲੀ ਤੁਹਾਨੂੰ ਵਿਖਾਈ ਸੀ ਜਿਹੜੀ ਮੈਂ, ਉਹ ਸਾਹਮਣੇ ਬੰਬੀ, ਆਹ ਘਰ ਨੇ ਸਾਰੇ। ਆਹ ਗੁਰਦੁਆਰਾ ਸਾਹਿਬ। ਆਹ ਗੁਰਦੁਆਰਾ ਸਾਹਿਬ ਇਸ ਵੇਲੇ ਬੰਦ ਆ, ਬਾਬਾ ਜੀ ਘਰ ਨੂੰ ਗਏ ਨੇ। ਗੁਰਦੁਆਰੇ ਦੀ ਇਮਾਰਤ। ਅੱਜ ਵੇਲਾ ਮੈਂ ਤੁਹਾਨੂੰ ਪਿੰਡ ਦੀ ਸੈਰ ਕਰਾ ਰਿਹਾ ਥੋੜ੍ਹੇ ਥੋੜ੍ਹੇ। ਅੱਗੇ ਛੱਪੜ ਆ ਗਿਆ ਪਿੰਡ ਦਾ। ਛੱਪੜ ਵੀ ਅੱਜ ਕੱਲ੍ਹ ਵਿਚਾਰੇ ਆਖਰੀ ਸਾਹਾਂ ਤੇ ਤੁਰੇ ਫਿਰਦੇ ਨੇ, ਕਿਉਂਕਿ ਲੋਕਾਂ ਦੇ ਢਿੱਡ ਤੇ ਭਰਦੇ ਨਹੀਂ ਆ। ਤੇ ਤਕਰੀਬਨ ਤਕਰੀਬਨ ਛੱਪੜਾਂ ਨੂੰ ਵਲੀ ਜਾ ਰਹੇ ਨੇ। ਆਹ ਵਿਚਾਰਾ ਬਚਿਆ। ਆਹ ਵੀ ਪਿੰਡ ਦੇ ਵਿੱਚੋਂ ਬਾਹਰ ਨੂੰ ਗਲੀ ਆਉਂਦੀ ਆ, ਇੱਕ ਬਾਹਰ ਬਾਹਰ ਗਲੀ ਆ। ਤੇ ਆਹ ਫੇਰ ਪਿੰਡ ਤੋਂ ਬਾਹਰ ਗਲੀ ਨਿਕਲ ਜਾਂਦੀ ਆ ਦੂਸਰੀ ਸੜਕ ਨੂੰ, ਉਹ ਸ਼ੈੱਡ ਵੱਲ ਨੂੰ। ਇੱਧਰ ਪਾਲਕ ਬੀਜੀ ਆ, ਉੱਧਰ ਗੋਭੀ ਅਗਲੇ ਬੰਨੇ। ਦੇਖ ਲਓ ਜੀ, ਆਪਾਂ ਉਹ ਸਾਹਮਣੀ ਗਲੀ ਚੋਂ ਆਏ ਆਂ। ਆਹ ਰਸਤਾ ਪਿੰਡ ਨੂੰ ਜਾਂਦਾ। ਆਹ ਪਿੰਡ ਤੋਂ ਬਾਹਰ ਦਾ ਨਜ਼ਾਰਾ ਵਾ। ਆਹ ਬੰਬੀ ਆ ਕਿਸੇ ਦੀ ਵੀ, ਆਹ ਟਰਾਂਸਫਾਰਮ, ਉਹ ਸਾਹਮਣੇ ਸ਼ੈੱਡ ਨਜ਼ਰ ਆ ਰਿਹਾ ਤੁਹਾਨੂੰ, ਜਿੱਥੇ ਕਿ ਗਾਵਾਂ ਰੱਖੀਆਂ ਉਹਨਾਂ ਨੇ। ਉਹ ਸ਼ੈੱਡ ਦੀ ਨਾ ਮੈਂ ਕਿਸੇ ਦਿਨ ਇਕੱਲੇ ਦੀ ਵੀਡੀਓ ਬਣਾਊਂਗਾ, ਉੱਥੇ ਦੀਆਂ ਗਾਵਾਂ ਵਿਖਾਵਾਂਗੇ, ਉੱਥੋਂ ਦਾ ਰਹਿਣ ਸਹਿਣ ਜਿਹੜਾ ਉਹਨਾਂ ਦਾ, ਦੁੱਧ ਵਗੈਰਾ ਚੋਣ ਦਾ, ਸਾਂਭਣ ਦਾ, ਕਿਹੜੇ ਉਹ ਮਾਲਕ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹਦੇ ਵਾਸਤੇ ਇਕੱਲੀ ਇੱਕ ਵੀਡੀਓ ਬਣਾਵਾਂਗੇ। ਸੋ ਆਹ ਛੱਪੜ ਹੈ ਪਿੰਡ ਦਾ, ਤੇ ਇਹ ਸਾਡਾ ਪਿੰਡ ਜਿਹੜਾ ਸਾਡਾ ਪਿੰਡ ਨਿੱਕਾ ਜਿਹਾ, ਉਹਦੇ ਹਿਸਾਬ ਨਾਲ ਛੱਪੜ ਠੀਕ ਆ, ਵਧੀਆ ਵਾ, ਡੂੰਘਾ ਕੀਤਾ ਸੀ। ਉਹ ਸਾਹਮਣੇ ਤੁਸੀਂ ਦੇਖੋ ਗੱਡੀਆਂ ਚੱਲ ਰਹੀਆਂ, ਵੱਡੀ ਸੜਕ ਜਿਹੜੀ ਜੰਡਿਆਲਾ ਤਰਨ ਤਾਰਨ ਨੂੰ ਚੱਲਦੀ ਹੈ। ਆਹ ਬਹਿਣ ਵਾਸਤੇ ਬਣਾਇਆ ਗਰਮੀਆਂ 'ਚ ਰੁੱਖਾਂ ਥੱਲੇ।
ਕਿਆ ਬਾਤ ਹੈ ਵੀ। ਗਲੀਆਂ ਵੈਸੇ ਸਾਰੀਆਂ ਬਣੀਆਂ ਪਿੰਡ 'ਚ, ਪਰ ਆਹ ਨਹੀਂ ਬਣੀ ਅਜੇ। ਇਹਦਾ ਕਾਰਨ ਕੀ ਆ, ਰੱਬ ਜਾਣਦਾ। ਇਹ ਆਪਣੀ ਹਵੇਲੀ ਜਿਹੜੀ ਮੈਂ ਤੁਹਾਨੂੰ ਅੱਗੇ ਵਿਖਾਈ ਸੀ, ਉਹ ਆ ਗਈ। ਠੀਕ ਆ ਜੀ, ਇਹ ਅੱਜ ਦੇ ਸਫ਼ਰ ਬਾਰੇ ਦੱਸੋ ਜਿਹੜਾ ਪਿੰਡ ਦਾ ਕੀਤਾ ਸੀ, ਪਿੰਡ ਦੇ ਘੇਰੇ ਦੀ ਜਿਹੜੀ ਗੇੜੀ ਲਿਆਂਦੀ, ਉਹਦੇ ਬਾਰੇ ਦੱਸਿਓ ਕਿੱਦਾਂ ਦਾ ਲੱਗਾ। ਤੇ ਅਗਲੇ vlog 'ਚ ਮਿਲਦੇ ਆ ਫਿਰ ਜੀ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਪਿਆਰੇ ਪਿਆਰੇ ਦੋਸਤ ਬਣ ਕੇ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ ਸਾਰਿਆਂ।